ਲਓ ਜੀ, ਕੁਦਰਤ ਦੀ ਕਰੋਪੀ ਦੇਖਣ ਨੂੰ ਮਿਲੀ ਹੈ। ਕੁਦਰਤ ਦੇ ਵੱਲੋਂ ਇਸ ਤਰੀਕੇ ਦੇ ਨਾਲ ਇਸ ਇਲਾਕੇ ਦੇ ਉੱਪਰ ਭਾਰੂ ਪਿਆ ਗਿਆ ਹੈ ਕਿ 200 ਝਟਕੇ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ, ਜਿਨ੍ਹਾਂ ਦੀ ਤੀਬਰਤਾ ਜਿਹੜੀ ਹੈ 4 ਤੋਂ ਵੀ ਵੱਧ ਦੱਸੀ ਜਾਂਦੀ ਹੈ। 4.6 ਦੀ ਤੀਬਰਤਾ ਦੇ ਇਹ ਵੱਡੇ ਝਟਕੇ ਜਿਹੜੇ ਨੇ ਮਹਿਸੂਸ ਕੀਤੇ ਗਏ ਨੇ। 200 ਵਾਰ 3 ਦਿਨਾਂ ਦੇ ਵਿੱਚ ਭੁਚਾਲ ਦੇ ਝਟਕੇ ਆ ਜਾਣਾ, ਤੁਸੀਂ ਸੋਚ ਸਕਦੇ ਹੋ, ਇਸ ਦਾ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਹਾਲਤਾਂ ਤੇ ਹਾਲਾਤ ਉੱਥੇ ਬਣੇ ਹੋਣਗੇ। ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਇਸ ਇਲਾਕੇ ਦੇ ਵਿੱਚ ਲਗਾਤਾਰ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੱਡਾ ਡਰ ਦਾ ਮਾਹੌਲ ਜਿਹੜਾ ਬਣਿਆ ਪਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਉਹ ਕਾਬੂ ਦੇ ਹੇਠ ਆਉਣਗੀਆਂ, ਕਿਉਂਕਿ ਜੇਕਰ ਕਿਸੇ ਹੋਰ ਆਪਦਾ ਦੇ ਵਿੱਚ ਮਨੁੱਖ ਫਸਿਆ ਹੋਵੇ ਤਾਂ ਉਹਦੇ ਵਿੱਚੋਂ ਤਾਂ ਉਸ ਦੇ ਉੱਪਰ ਕੰਟਰੋਲ ਕਰਨਾ ਤਾਂ ਕਿਤੇ ਨਾ ਕਿਤੇ ਹੋ ਸਕਦਾ ਕਿ ਹੱਥ ਵੱਸ ਹੋਵੇ, ਪਰ ਜਦੋਂ ਕੁਦਰਤੀ ਕਰੋਪੀ ਆ ਸਾਹਮਣੇ ਆਉਂਦੀ ਹੈ ਤਾਂ ਉਸ ਵਕਤ ਸਥਿਤੀਆਂ ਬੇਕਾਬੂ ਹੋਣੀਆਂ ਸੁਭਾਵਿਕ ਹੋ ਜਾਂਦੀਆਂ ਨੇ। ਗ੍ਰੀਸ ਦਾ ਇਹ ਮਾਮਲਾ ਹੈ, ਗ੍ਰੀਸ ਦੇ ਮਸ਼ਹੂਰ ਟਾਪੂ ਸੈਂਟੋਰਿਨੀ ਦਾ ਇਹ ਮਾਮਲਾ ਹੈ, ਜਿੱਥੇ 200 ਤੋਂ ਵੱਧ ਝਟਕੇ ਜਿਹੜੇ ਨੇ 3 ਦਿਨਾਂ ਦੇ ਵਿੱਚ ਮਹਿਸੂਸ ਕੀਤੇ ਗਏ ਭੁਚਾਲ ਦੇ, ਤੇ ਇਹਨਾਂ ਦੀ ਤੀਬਰਤਾ ਜਿਹੜੀ ਹੈ 4.6% ਦੱਸੀ ਗਈ ਹੈ। ਦਰਅਸਲ ਇਹ ਫੀਸਦੀ ਜਿਹੜੀ ਹੈ ਤੀਬਰਤਾ ਜਿਹੜੀ ਹੈ, ਇੰਨੇ ਵੱਡੇ ਮਿਆਰ ਦੇ ਝਟਕੇ ਜਿਹੜੇ ਨੇ ਇਸ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਡਰ ਦਾ ਮਾਹੌਲ ਬਣਿਆ ਪਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਤਸਵੀਰਾਂ ਦੇ ਰੂਪ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਹੋ ਰਹੀਆਂ ਨੇ। ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਟਰੈਵਲ ਏਜੰਸੀਆਂ ਦੀਆਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਇਸ ਟਾਪੂ ਦੇ ਉੱਪਰ ਘੁੰਮਣ ਗਏ ਲੋਕਾਂ ਦੇ ਵੱਲੋਂ ਪਹਿਲਾਂ ਤਾਂ ਬੜੇ ਸ਼ੌਕ ਦੇ ਨਾਲ ਘੁੰਮਿਆ ਜਾ ਰਿਹਾ ਸੀ, ਪਰ ਜਦੋਂ ਦੇ ਇਸ ਇਲਾਕੇ ਦੇ ਵਿੱਚ ਭੁਚਾਲ ਦੇ ਝਟਕੇ ਇੱਕ ਤੋਂ ਬਾਅਦ ਇੱਕ ਲੱਗਦੇ ਦਿਖਾਈ ਦੇ ਰਹੇ ਨੇ, ਉਸ ਵਕਤ ਤੋਂ ਇਸ ਇਲਾਕੇ ਦੇ ਵਿੱਚ, ਗ੍ਰੀਸ ਦੇ ਇਸ ਇਲਾਕੇ ਦੇ ਵਿੱਚ ਉਥਲ-ਪੁਥਲ ਮਚੀ ਹੋਈ ਹੈ ਤੇ ਲੋਕਾਂ ਦੇ ਵੱਲੋਂ ਇਸ ਇਲਾਕੇ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਹਾਜ਼ ਦੇ ਜ਼ਰੀਏ, ਜਿਸ ਵੀ ਤਰੀਕੇ ਦੀਆਂ ਨੇ। ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਪੈਦਾ ਕਰਦੀਆਂ ਨੇ। ਅਕਸਰ ਆਪਾਂ ਸੁਣਦੇ ਹਾਂ ਕਿ ਜਾਪਾਨ ਦੇ ਵਿੱਚੋਂ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਿਉਂਕਿ ਜਾਪਾਨ ਦੇ ਵਿੱਚ ਬਹੁਤ ਸਾਰੇ ਭੁਚਾਲ ਦੇ ਝਟਕੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਨਿਕਲਦੀਆਂ ਨੇ, ਤੇ ਇਹਨਾਂ ਖਬਰਾਂ ਦੇ ਦਰਮਿਆਨ ਹੁਣ ਗ੍ਰੀਸ ਦੇ ਇਸ ਟਾਪੂ ਸੈਂਟੋਰਿਨੀ ਦਾ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ 3 ਦਿਨਾਂ ਦੇ ਵਿੱਚ, ਮਹਿਜ਼ 3 ਦਿਨਾਂ ਦੇ ਵਿੱਚ 200 ਤੋਂ ਵੱਧ ਝਟਕੇ ਜਿਹੜੇ ਨੇ ਭੁਚਾਲ ਦੇ ਉਹ ਲੱਗੇ ਨੇ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਇਸ ਦੇ ਵਿੱਚ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ, ਪਰ ਚਟਾਨੀ ਇਲਾਕਿਆਂ ਦੇ ਵਿੱਚ ਜਾਣ ਤੋਂ ਮਨਾਹੀ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਸੋ ਇਸੇ ਸਾਰੀ ਖਬਰ ਦੇ ਉੱਪਰ ਵਧੇਰੇ ਜਾਣਕਾਰੀ ਲਵਾਂਗੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਜਿਹੜੇ ਜੁੜ ਚੁੱਕੇ ਨੇ ਨਿਊਜ਼ ਰੂਮ ਤੋਂ ਪ੍ਰਵਿੰਦਰ ਕੁਮਾਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪ੍ਰਵਿੰਦਰ, ਕੀ ਕੁਝ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਗ੍ਰੀਸ ਦੇ ਵਿੱਚ ਜਿਹੜੀ ਕਹਿ ਲਈਏ ਕੁਦਰਤੀ ਆਫਤ ਉੱਥੇ ਆਈ ਹੋਈ ਹੈ ਤੇ ਇਸ ਕੁਦਰਤੀ ਆਫਤ ਨੂੰ ਲੈ ਕੇ ਕੀ ਕੋਈ ਤਾਜ਼ਾ ਜਾਣਕਾਰੀਆਂ ਨੇ?
ਹੈਗੀਆਂ ਇਹ ਜਿਹੜਾ ਹੈਗੇ ਨੇ, ਜਿਹਦੇ ਵਿੱਚ ਜਦੋਂ 3 ਦਿਨ ਦੇ ਵਿੱਚ ਜਿਹੜਾ ਕਿ 200 ਤੋਂ ਵੱਧ ਜਿਹੜੇ ਭੂਚਾਲ ਆਉਣਾ, ਝਟਕੇ ਲੱਗਣਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਜਿਹੜਾ ਕੀ ਹੈ ਨੂੰ ਬਿਆਨ ਕਰਦਾ।
ਤੁਹਾਡੀ ਆਵਾਜ਼ ਜਿਹੜੀ ਹੈ ਪ੍ਰਵਿੰਦਰ, ਉਹ ਠੀਕ ਤਰੀਕੇ ਦੇ ਨਾਲ ਨਹੀਂ ਆ ਰਹੀ। ਨੈਟਵਰਕ ਦੇ ਵਿੱਚ ਆ ਕੇ ਜੇਕਰ ਤੁਸੀਂ ਗੱਲ ਕਰੋ ਤਾਂ ਬਿਹਤਰ ਰਹੇਗਾ। ਜੀ, ਕੀ ਕੋਈ ਜਾਣਕਾਰੀਆਂ ਨੇ, ਕੀ ਤਾਜ਼ਾ ਰਿਪੋਰਟ ਕੀ ਹੈ ਹੁਣ, ਕਿਸ ਤਰੀਕੇ ਦੇ ਨਾਲ ਗ੍ਰੀਸ ਦੇ ਵਿੱਚੋਂ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਕਿ ਭੂਚਾਲ ਦੇ ਝਟਕੇ ਇੱਕ ਤੋਂ ਬਾਅਦ ਇੱਕ ਹੀ ਲੱਗਦੇ ਜਾ ਰਹੇ ਨੇ?
ਹਾਲਾਂਕਿ ਦੀ ਵਜ੍ਹਾ ਉਹ ਤਾਂ ਸਾਫ਼ ਨਹੀਂ ਹੋ ਪਾਈ, ਪਰ ਇਹਨਾਂ ਭੂਚਾਲ ਦੇ ਝਟਕੇ ਦੀ ਵਜ੍ਹਾ ਕਰਕੇ ਇੱਕ ਵਾਰ ਤਾਂ ਸਰਕਾਰ ਨੂੰ ਜਿਹੜੇ ਕੀ ਹੈ ਜਾਂ ਉੱਥੇ ਦੇ ਪ੍ਰਸ਼ਾਸਨ ਨੂੰ ਜਿਹੜੀ ਕੀ ਆਪਣੀ ਹੈਗੀ ਹੈ ਅਤੇ ਹੁਣ ਲਗਾਤਾਰ ਜਿਹੜੀ ਕਿ ਮੈਰਾਥਨ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਇਹਤਿਆਤ ਵਰਤਣ ਦੀ ਸਲਾਹ ਦਿੱਤੀ ਜਾ ਰਹੀ ਹੈ। ਤੋਂ 3 ਦਿਨ ਦੇ ਵਿੱਚ ਉਹ ਵੀ ਜਿਹੜੀ ਕਿ ਨਾਜ਼ੁਕ ਬਣ ਜਾਂਦੀ ਹੈ ਤੇ ਫਿਰ ਤੋਂ ਧਿਆਨ ਰੱਖਦੇ ਹੋਏ ਜਿਹੜੀਆਂ ਕਿ ਅਲਰਟ ਵੀ ਜਾਰੀ ਕੀਤੇ ਗਏ ਹੈਗੇ।
ਦੁਬਾਰਾ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ ਪ੍ਰਵਿੰਦਰ, ਦੁਬਾਰਾ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਥੋੜਾ ਟੈਕਨੀਕਲ ਤਰੀਕੇ ਦੇ ਨਾਲ ਸ਼ਾਇਦ ਜਿਹੜਾ ਨੈਟਵਰਕ ਹੈ ਉਹ ਨਹੀਂ ਆ ਰਿਹਾ। ਉਹ ਸਾਰੀਆਂ ਸਥਿਤੀਆਂ ਨੂੰ ਦੁਬਾਰਾ ਤੁਹਾਡੇ ਨਾਲ ਜੁੜ ਕੇ ਕੋਸ਼ਿਸ਼ ਕਰਾਂਗੇ ਜਾਣਕਾਰੀਆਂ ਲੈਣ ਦੀ। ਪਰ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਇਹ ਖਬਰ ਹੈ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਹ ਤਸਵੀਰਾਂ, ਇਹ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਲਗਾਤਾਰ ਲੋਕਾਂ ਦੇ ਵਿੱਚ ਮਚੀ ਹੋਈ ਉਥਲ-ਪੁਥਲ ਜਿਹੜੀ ਆ ਉਹ ਵੀ ਦਿਖਾਈ ਦੇ ਰਹੀ ਹੈ। ਲੋਕਾਂ ਦੇ ਵੱਲੋਂ ਕਿਵੇਂ ਸੇਫ ਜਗ੍ਹਾ ਦੇ ਉੱਪਰ ਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹ ਵੀ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ ਤੇ ਇੱਕ ਮੈਪ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਇਸ ਮੈਪ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਇਹ ਵੱਡੀ ਕਹਿ ਲਈਏ ਕਿ ਉੱਚੀ ਤੀਬਰਤਾ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜਿਨ੍ਹਾਂ ਦੀ ਤੀਬਰਤਾ 4.6 ਜਿਹੜੀ ਹੈ ਨੋਟ ਕੀਤੀ ਗਈ ਹੈ। ਪ੍ਰਵਿੰਦਰ ਦੇ ਨਾਲ ਦੁਬਾਰਾ ਸੰਪਰਕ ਕਾਇਮ ਹੋਇਆ। ਪ੍ਰਵਿੰਦਰ, ਕੀ ਕੁਝ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਇਹ ਸਾਰਾ ਮਾਹੌਲ ਜਿਹੜਾ ਇਸ ਵਕਤ ਗ੍ਰੀਸ ਦੇ ਇਸ ਸੈਂਟੋਰਿਨੀ ਟਾਪੂ ਦੇ ਉੱਪਰ ਬਣਿਆ ਪਿਆ, ਕੀ ਕੁਝ ਮੁੱਢਲੀਆਂ ਜਾਣਕਾਰੀਆਂ ਨੇ?
ਹੁਣ ਜਿਹੜੀ ਸਥਿਤੀ ਹੈਗੀ ਆ ਉਹ ਫਿਲਹਾਲ ਤੱਕ ਕੰਟਰੋਲ ਦੇ ਵਿੱਚ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਹਲੇ ਵੀ ਖਤਰਾ ਮੰਡਰਾਉਣ ਦੇ ਜਿਹੜੇ ਕਿ ਆਸਾਰ ਪੂਰੇ ਬਣੇ ਹੋਏ ਨੇ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਗ੍ਰੀਸ ਦੇ ਜਿਹੜੇ ਕੀ ਹੈ ਸਰਕਾਰ ਦੇ ਵੱਲੋਂ ਕੁਝ ਜਿਹੜੀਆਂ ਕਿ ਲੋਕਾਂ ਨੂੰ ਲੈ ਕੇ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜਿਵੇਂ ਕਿ ਭੀੜ ਭਾੜ ਇਲਾਕੇ ਵਾਲੇ ਜਿਹੜੇ ਹੈਗੇ ਨੇ ਉੱਥੇ ਨਾ ਜਾਇਆ ਜਾਵੇ, ਸਕੂਲ ਬੰਦ ਕਰ ਦਿੱਤੇ ਗਏ ਨੇ ਇਹਤਿਆਤਨ ਤੌਰ ਤੇ। ਅਜਿਹੇ ਦੇ ਵਿੱਚ ਖੁਦਾ ਨਾ ਖਾਸਤਾ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕੀ ਹੈ 6 ਤੋਂ ਵੱਧ ਤੀਬਰਤਾ ਜਿਹੜਾ ਭੂਚਾਲ ਆਉਂਦਾ ਤਾਂ ਉਸ ਸਥਿਤੀ ਨਾਲ ਨਿਪਟਣ ਦੇ ਲਈ ਜਿਹੜੇ ਕਿ ਹੁਣ ਸੁਰੱਖਿਆ ਦਸਤੇ ਵੀ ਤੈਨਾਤ ਕੀਤੇ ਗਏ ਤਾਂ ਕਿ ਲੋਕਾਂ ਦੀ ਜਿਹੜੀ ਕਿ ਜਾਨ ਮਾਲ ਦੀ ਜਿਹੜੀ ਰੱਖਿਆ ਉਹ ਕੀਤੀ ਜਾ ਸਕੇ। ਸੋ ਆਪਣੇ ਆਪ ਦੇ ਵਿੱਚ ਦੇਖਿਆ ਜਾਵੇ ਤਾਂ 3 ਦਿਨਾਂ ਦੇ ਵਿੱਚ 200 ਤੋਂ ਵੱਧ ਭੂਚਾਲ ਦੇ ਜਿਹੜੇ ਕਿ ਉਹ ਝਟਕੇ ਲੱਗਣਾ ਉਹ ਇੱਕ ਵੱਖਰਾ ਜਿਹੜਾ ਕੀ ਹੈ ਤਸਵੀਰ ਨੂੰ ਬਿਆਨ ਕਰਦਾ। ਤੇ ਹੁਣ ਜਿਹੜੇ ਕਿ ਹਾਲਾਤ ਬਾਹਰ ਹੋ ਚੁੱਕੇ ਨੇ, ਕਿਉਂਕਿ ਇੱਕ ਹੀ ਜਿਹੜਾ ਕੀ ਹੈ ਦਿਨ ਦੇ ਵਿੱਚ 200 ਤੋਂ ਜ਼ਿਆਦਾ ਜਿਹੜੇ ਕੀ ਹੈ ਤਕਰੀਬਨ ਜਿਹੜੇ ਕੀ ਹੈ ਭੂਚਾਲ ਦੇ ਝਟਕੇ ਲੱਗੇ, ਜਿਸ ਦੀ ਤੀਬਰਤਾ ਹਾਲਾਂਕਿ ਕੋਈ ਜ਼ਿਆਦਾ ਨਹੀਂ ਹੈ, ਪਰ ਫਿਰ ਵੀ 4.6 ਜਿਹੜੀ ਕਿ ਰਿਕਾਰਡ ਕੀਤੀ ਗਈ ਹੈ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਮਾਲੀ ਨੁਕਸਾਨ ਤੋਂ ਵੀ ਬਚਾਅ ਰਿਹਾ, ਪਰ ਸਰਕਾਰ ਨਹੀਂ ਚਾਹੁੰਦੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿ ਹਾਲਾਤ ਵੱਸੋਂ ਬਾਹਰ ਹੋਣ, ਤਾਂ ਕਿਉਂਕਿ ਜਿਹੜੇ ਕਿ ਮੌਸਮ ਮਾਹਰ ਹੈਗੇ ਨੇ ਜਾਂ ਫਿਰ ਕਹਿ ਦਈਏ ਕਿ ਜਿਹੜੇ ਕਿ ਸਪੈਸ਼ਲ ਡਿਪਾਰਟਮੈਂਟ ਹੈਗੇ ਨੇ ਵੈਦਰ ਵਾਲੇ, ਉਹਨਾਂ ਦੇ ਵੱਲੋਂ ਇਹ ਵਾਰਨਿੰਗ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਕਿ ਜ਼ਿਆਦਾ ਤੀਬਰਤਾ ਦੇ ਭੂਚਾਲ ਆਉਣ ਦੀ ਸੰਭਾਵਨਾ ਹੈਗੀ ਹੈ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੁਣ ਜਿਹੜੀ ਕੀ ਹੈ ਉੱਥੇ ਸੁਰੱਖਿਆ ਦਸਤੇ ਜਿਹੜੇ ਕੀ ਉਹ ਤੈਨਾਤ ਕੀਤੇ ਗਏ ਨੇ।
ਜਿਸ ਤਰੀਕੇ ਨਾਲ ਪ੍ਰਵਿੰਦਰ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਸਕੂਲ ਬੰਦ ਕਰ ਦਿੱਤੇ ਗਏ ਨੇ, ਹੋਰ ਵੀ ਅਦਾਰੇ ਜਿੱਥੇ ਭੀੜ ਭਾੜ ਹੁੰਦੀ ਹੈ ਜਾਂ ਫਿਰ ਬਹੁਤਾਤ ਲੋਕਾਂ ਦਾ ਆਉਣ ਜਾਣ ਹੁੰਦਾ ਹੈ, ਉਹਨਾਂ ਇਲਾਕਿਆਂ ਨੂੰ ਵੀ ਕਹਿੰਦੇ ਬੰਦ ਕਰ ਦਿੱਤਾ ਗਿਆ, ਉਹ ਜਿਹੜੇ ਤਮਾਮ ਅਦਾਰੇ ਨੇ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ। ਇਹ ਕੀ ਜਾਣਕਾਰੀਆਂ ਨੇ? ਲੋਕਾਂ ਦੇ ਵਿੱਚ ਪੈਨਿਕ ਸਥਿਤੀ ਪੈਦਾ ਨਾ ਹੋ ਜਾਵੇ, ਲੋਕ ਦੌੜ ਭੱਜ ਕੇ ਆਪਣੀ ਜਾਨ ਬਚਾਉਂਦੇ ਸਮੇਂ ਕਿਸੇ ਤਰੀਕੇ ਦੇ ਨਾਲ ਕੋਈ ਗਲਤੀ ਗੁਸਤਾਖੀ ਨਾ ਕਰ ਲੈਣ, ਇਸ ਮੰਤਵ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ।
ਬਾਕੀ ਜਿਸ ਤਰ੍ਹਾਂ ਤੁਸੀਂ ਸਾਂਝੀ ਕਰ ਰਹੇ ਹੋ, ਬਿਲਕੁਲ ਦਰੁਸਤ ਹੈ ਜਾਣਕਾਰੀ, ਤੇ ਨਾਲ ਹੀ ਜਿਹੜਾ ਕੀ ਹੈ ਇਹ ਫੈਸਲਾ ਇਸ ਕਰਕੇ ਵੀ ਕੀਤਾ ਗਿਆ ਕਿਉਂਕਿ ਜਦੋਂ ਭੂਚਾਲ ਆਉਂਦਾ ਤਾਂ ਇਹ ਸੰਕੇਤ ਨਹੀਂ ਹੁੰਦਾ ਕਿ ਕਦੋਂ ਕਦੋਂ ਤੇ ਕਿਸ ਸਮੇਂ ਕਿਹੜੀ ਘਟਨਾ ਵਾਪਰ ਜਾਵੇ, ਜਿਹਦੇ ਵਿੱਚ ਲੋਕਾਂ ਦੀ ਜਿਹੜੀ ਕੀ ਹੈ ਉਹ ਸੁਰੱਖਿਆ ਨੂੰ ਪਹਿਲ ਦਿੱਤੀ ਜਾ ਰਹੀ ਹੈ। ਨਾਲ ਹੀ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ ਕਿ ਹੋਟਲਸ ਹੈਗੇ ਨੇ ਉਹਨਾਂ ਦੇ ਸਵਿਮਿੰਗ ਪੂਲ ਵੀ ਖਾਲੀ ਕਰਨ ਨੂੰ ਲੈ ਕੇ ਹਦਾਇਤਾਂ ਕੀਤੀਆਂ ਗਈਆਂ ਨੇ, ਕਿਉਂਕਿ ਜੇਕਰ ਕੋਈ ਵੱਡੀ ਤੀਬਰਤਾ ਵਾਲਾ ਭੂਚਾਲ ਆਉਂਦਾ ਤਾਂ ਫਿਰ ਪਾਣੀ ਦੇ ਕਰਕੇ ਜਿਹੜਾ ਕਿ ਇਮਾਰਤਾਂ ਜਿਹੜੀਆਂ ਕਿ ਅਸਥਿਰ ਸਥਿਤੀ ਦੇ ਵਿੱਚ ਨਾ ਚਲੇ ਜਾਣ ਜਾਂ ਫਿਰ ਉੱਥੇ ਪਾਣੀ ਦੀ ਵਜ੍ਹਾ ਕਰਕੇ ਕੋਈ ਹੋਰ ਅਜਿਹੇ ਹਾਲਾਤ ਨਾ ਬਣ ਜਾਣ ਜੋ ਕਿ ਬਸੋਂ ਬਾਹਰ ਹੋਣ, ਜਿਸ ਨਾਲ ਵੱਧ ਨੁਕਸਾਨ ਹੋਵੇ। ਅਜਿਹੇ ਦੇ ਵਿੱਚ ਹੋਰ ਵੀ ਜਿਹੜੇ ਕਿ ਇਹਤਿਆਤ ਵਰਤਣ ਨੂੰ ਲੈ ਕੇ ਗਾਈਡਲਾਈਨਸ ਜਾਰੀ ਕੀਤੇ ਗਏ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜੋ ਵੀ ਅਸੀਂ ਹਦਾਇਤਾਂ ਜਾਰੀ ਕਰ ਰਹੇ ਹੈਗੇ ਉਹਨਾਂ ਦੀ ਪਾਲਣਾ ਜ਼ਰੂਰ ਕਰੋ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਿ ਸਥਿਤੀ ਨੂੰ ਆਸਾਨੀ ਨਾਲ ਨਿਪਟਿਆ ਜਾ ਸਕੇ।
ਲਾਸਟ ਸਵਾਲ ਦੇ ਨਾਲ ਸਮਾਪਤੀ ਕਰਾਂਗੇ। ਅਕਸਰ ਆਪਾਂ ਸੁਣਦੇ ਹਾਂ ਕਿ ਜਾਪਾਨ ਦੇ ਵਿੱਚੋਂ ਇਦਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਜਾਪਾਨ ਦੇ ਵਿੱਚ ਆਏ ਦਿਨ ਭੂਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਜਾਂਦੇ ਨੇ। ਇਸ ਟਾਪੂ ਦੇ ਉੱਪਰ ਖਾਸ ਤੌਰ ਦੇ ਉੱਪਰ ਜਿਹੜਾ ਗ੍ਰੀਸ ਦੇ ਵਿੱਚ ਇਹ ਟਾਪੂ ਪੈਂਦਾ ਹੈ ਸੈਂਟੋਰਿਨੀ, ਇਸ ਟਾਪੂ ਦੇ ਉੱਪਰ ਲੋਕ ਘੁੰਮਣ ਫਿਰਨ ਦੇ ਸ਼ੌਕੀਨ ਜਾਂਦੇ ਨੇ ਤੇ ਹੁਣ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ ਵੱਖ-ਵੱਖ ਟਰੈਵਲ ਏਜੰਟਾਂ ਦੇ ਕੋਲ ਵੀ ਲੋਕਾਂ ਦੇ ਵੱਲੋਂ ਪਹੁੰਚਿਆ ਜਾ ਰਿਹਾ ਕਿ ਸਾਨੂੰ ਕਿਸੇ ਤਰੀਕੇ ਇੱਥੋਂ ਬਾਹਰ ਕੱਢਿਆ ਜਾਵੇ। ਇਦਾਂ ਦੀ ਭੀੜ ਭਾੜ ਇਸ ਤਰੀਕੇ ਦੇ ਨਾਲ ਉੱਥੇ ਪੈਦਾ ਹੋਇਆ ਮਾਹੌਲ ਜਿਹੜਾ ਇਹਨੂੰ ਕੰਟਰੋਲ ਕਰਨ ਦੇ ਲਈ ਪ੍ਰਬੰਧ ਜਿਹੜੇ ਨੇ ਪੁਖਤਾ ਨੇ। ਪ੍ਰਵਿੰਦਰ, ਉਹਦੇ ਬਾਰੇ ਕੀ ਜਾਣਕਾਰੀਆਂ ਨੇ?
ਹਾਲਾਂਕਿ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈਗੀ, ਕਿਉਂਕਿ ਜਿਹੜੇ ਲੋਕ ਉੱਥੇ ਗਏ ਸੀ ਉਹ ਉੱਥੇ ਜਿਹੜਾ ਕੀ ਹੈ ਆਨੰਦ ਮਾਣਨ ਗਏ ਸੀ, ਆਪਣੇ ਜਿਹੜੇ ਕੀ ਸਮਾਂ ਬਤੀਤ ਕਰਨ ਗਏ ਸੀਗੇ, ਪਰ ਜਦੋਂ ਇਸ ਤਰ੍ਹਾਂ ਦੇ ਨਾਲ ਅਚਾਨਕ ਜਿਹੜਾ ਕੀ ਹੈ ਭੂਚਾਲ ਦੇ ਝਟਕੇ ਇੱਕ ਤੋਂ ਬਾਅਦ ਇੱਕ ਸਗੋਂ 200 ਤੋਂ ਜ਼ਿਆਦਾ ਭੂਚਾਲ ਦੇ ਝਟਕੇ ਲੱਗਣਾ, ਇਹ ਆਪਣੇ ਆਪ ਦੇ ਵਿੱਚ ਇੱਕ ਅਜੀਬ ਜਿਹੀ ਗੱਲ ਹੈਗੀ ਹੈ। ਤਾਂ ਲੋਕ ਹੁਣ ਡਰੇ ਸਹਿਮੇ ਹੋਏ ਨੇ। ਲੋਕਾਂ ਨੂੰ ਹੈਗਾ ਕਿ ਜਿਹੜੇ ਉੱਥੇ ਗਏ ਹੋਏ ਹੈਗੇ ਨੇ ਸਹਿਮੇ ਘੁੰਮਣ ਫਿਰਨ ਦੇ ਲਈ, ਉਹ ਕਿਸੇ ਤਰੀਕੇ ਉੱਥੋਂ ਜਿਹੜਾ ਕੀ ਹੈ ਨਿਕਲ ਸਕਣ। ਅਜਿਹੇ ਦੇ ਵਿੱਚ ਜਿਹੜਾ ਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਟਰੈਵਲ ਏਜੰਟਾਂ ਤੱਕ ਪਹੁੰਚ ਕੀਤੀ ਜਾ ਰਹੀ, ਕਿਉਂਕਿ ਹੁਣ ਕੋਈ ਹਿੱਲ ਨਹੀਂ ਰਿਹਾ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਸਥਿਤੀ ਬਣਦੀ, ਭੂਚਾਲ ਆਉਂਦਾ, ਤਾਂ ਫਿਰ ਜ਼ਿਆਦਾਤਰ ਹੁੰਦਾ ਕਿ ਜਿਹੜੇ ਫਲਾਈਟਸ ਹੈਗੇ ਜਾਂ ਫਿਰ ਹੋਰ ਜਿਹੜਾ ਕੀ ਹੈ ਟਰਾਂਸਪੋਰਟੇਸ਼ਨ ਦੇ ਸਾਧਨ ਹੁੰਦੇ ਨੇ ਉਹ ਵੀ ਪ੍ਰਭਾਵਿਤ ਹੁੰਦੇ ਹੈਗੇ।
ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਪ੍ਰਵਿੰਦਰ, ਇਹ ਜਾਣਕਾਰੀਆਂ ਜਿਹੜੀਆਂ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ। ਸੋ ਇਹ ਸਨ ਮੇਰੇ ਸਹਿਯੋਗੀ ਪ੍ਰਵਿੰਦਰ ਕੁਮਾਰ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਤਰੀਕੇ ਦੇ ਨਾਲ ਉੱਥੇ ਫੌਜੀ ਬਲ ਜਿਹੜੇ ਨੇ ਉਹ ਵੀ ਤਾਇਨਾਤ ਕਰ ਦਿੱਤੇ ਗਏ ਨੇ, ਸਕੂਲ ਬੰਦ ਕਰ ਦਿੱਤੇ ਗਏ ਨੇ, ਚਟਾਨੀ ਇਲਾਕਿਆਂ ਦੇ ਕੋਲ ਜਾਣ ਦੀ ਮਨਾਹੀ ਕਰ ਦਿੱਤੀ ਗਈ ਹੈ। ਆ ਜਿਹੜੇ ਸਵਿਮਿੰਗ ਪੂਲ ਨੇ ਹੋਟਲਸ ਦੇ ਜਾਂ ਫਿਰ ਘਰਾਂ ਦੇ ਵਿੱਚ ਵੀ ਕਿਸੇ ਦੇ ਵੱਲੋਂ ਜੇਕਰ ਸਵਿਮਿੰਗ ਪੂਲ ਬਣਾਇਆ ਗਿਆ ਤਾਂ ਉਸ ਨੂੰ ਵੀ ਖਾਲੀ ਕਰਨ ਦੀਆਂ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ। ਸੋ ਤਸਵੀਰਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਰਾਹਤ ਕਾਰਜ ਜਿਹੜੇ ਨੇ ਲਗਾਤਾਰ ਆਰੰਭੇ ਹੋਏ ਨੇ ਤੇ ਇਸ ਮੁਲਕ ਗ੍ਰੀਸ ਦੇ ਵਿੱਚ ਸੈਂਟੋਰਿਨੀ ਇਹ ਟਾਪੂ ਹੈ ਜਿਸ ਦੇ ਉੱਪਰ ਇਹ ਆਪਦਾ ਕੁਦਰਤੀ ਆਫਤ ਜਿਹੜੀ ਆਈ ਹੈ।
ਹਾਲਾਂਕਿ ਇਸ ਨੂੰ ਨਜਿੱਠਣ ਦੇ ਤਮਾਮ ਪ੍ਰਬੰਧ ਜਿਹੜੇ ਨੇ ਪੁਖਤਾ ਤਰੀਕੇ ਦੇ ਨਾਲ ਕਰ ਲਏ ਗਏ ਨੇ, ਪਰ ਪ੍ਰਬੰਧ ਕੀ ਇਸ ਕੁਦਰਤੀ ਮਾਰ ਦੇ ਸਾਹਮਣੇ ਕੁਝ ਨਾ ਕੁਝ ਸਾਬਤ ਹੋ ਸਕਣਗੇ? ਕੁਝ ਨਾ ਕੁਝ ਤੋਂ ਭਾਵ ਕਿ ਹੱਲ ਹੀਲੇ ਇਸ ਦੇ ਇਸ ਤਰੀਕੇ ਦੇ ਨਾਲ ਕਰ ਲਏ ਗਏ ਨੇ ਕਿ ਜੇਕਰ ਕੋਈ ਆਪਦਾ ਵੱਡੇ ਪੱਧਰ ਦੇ ਉੱਪਰ ਵੀ ਆਉਂਦੀ ਹੈ, ਜਿਹਦੇ ਕਿ ਸ਼ੰਕਾ ਜਤਾਈ ਜਾ ਰਹੀ ਹੈ, ਜਿੱਥੇ 4.6 ਤੀਬਰਤਾ ਦੇ ਜ਼ਬਰਦਸਤ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ ਤੇ ਹੁਣ 6 ਜਾਂ ਇਸ ਤੋਂ ਵੱਧ ਦੀ ਤੀਬਰਤਾ ਦੇ ਭੁਚਾਲ ਆ ਸਕਦੇ ਨੇ, ਇਸ ਦੇ ਅਨੁਮਾਨ ਜਿਹੜੇ ਨੇ ਉਹ ਮੌਸਮ ਵਿਗਿਆਨੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ। ਪਰ ਨਾਲ ਦੀ ਨਾਲ ਤਸਵੀਰਾਂ ਜਿਹੜੀਆਂ ਨੇ ਇਹ ਬਿਲਕੁਲ ਹੈਰਾਨ ਪਰੇਸ਼ਾਨ ਕਰਦੀਆਂ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਲਗਾਤਾਰ ਵਾਇਰਲ ਹੋਣ ਵਾਲੇ ਪਾਸੇ ਨੂੰ ਇਹ ਤਸਵੀਰਾਂ ਤੁਰੀਆਂ ਜਾਂਦੀਆਂ ਨੇ। ਬਾਕੀ ਤੁਸੀਂ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਨਾਲੋਂ ਨਾਲ ਇਸ ਦੇ ਬਾਰੇ ਜਾਣਕਾਰੀਆਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਲਓ ਜੀ, ਕੁਦਰਤ ਦੀ ਕਰੋਪੀ ਦੇਖਣ